पर पहले सिर्फ जगजीत सिंह डल्लेवाल थे सिर्फ जगजीत सिंह डालेवाल प्रदर्शन कर रहे थे पर अब 112 किसान हैं और इन हालातों में किसान यहाँ पर है किसान को जो है एक एकदम जो है हालात जहाँ पे बिगड़ चुके हैं डॉक्टर जो है आ, वो उनका ट्रीटमेंट कर है, रहे हैं पर तो लगातार जो है यहाँ पर हालात बिगड़ रहे हैं जो साइड रखा जा रहा परे कर लेना चाहते हैं डोर लागे कठोर ਵੇਖ ਗਿਆ ਹਾਂ ਨੇ ਵੀ ਰੇਕ ਨੂੰ ਨਹੀਂ ਦੰਦ ਰੋਣੀ ਮੂੰਹ ਖੁੱਲਦਾ ਪਿਆ ਬਸ ਬਸ ਦੰਦਲੀ ਸੀ ਹੁਣ ਖੁੱਲਿਆ ਵੀਰੇ ਮੱਧ ਮੱਧ ਪੀ ਜਾਣਾ ਬੜਾ ਪਾਣੀ ਪੋਣੀ ਬਾਬਾ ਜੀ ਕਰਾ ਟੰਡਲ ਲੈ ਆ ਥੋੜਾ ਗਲਾਸ ਦੇ ਆ ਫਿਰ ਛੋਟੂ ਵੀ ਕੋਟ ਨਾ ਦੋਰ ਕਰ ਲੈ ਇੰਨਾ ਲਾਡ ਚਲੋ ਧਰਮਾ ਪਾਣੀ ਕਰਮ ਜੇਗਾ ਅੱਜ ਦੇ ਬੱਚੇ ਨੂੰ ਕਿਉਂ ਕਰਮਿਆਂ ਦੀ ਜੁਪਾ ਕਰੋ ਹੈਲੋ ਮਾਈ ਕੋਟ ਨੂੰ ਲੈ ਗਲਾਪਾ ਆ ਸਰ ਕੀ ਹੋਇਆ ਸੀ ਖਨੋਰੀ ਬਾਰਡਰ ਦੇ ਇੱਕ ਕਿਸਾਨ ਜਿਹੜਾ ਅਸੀਂ ਜੀ ਸਾਰਾ ਰੂਟੀਨ ਚੈੱਕਅਪ ਕਰਦੇ ਪਏ ਸੀ ਬੀਪੀ ਸ਼ੂਗਰ ਚੈੱਕਅਪ ਕਰਦੇ ਪਏ ਸੀ ਇਹਨਾਂ ਦਾ ਔਰ ਵੇਟ ਚੈੱਕਅਪ ਕਰਦੇ ਪਏ ਸੀ ਵਾਈਟਲ ਚੈੱਕਅਪ ਹੁੰਦੇ ਪਏ ਸੀ ਆ ਸਾਡੀ ਟੀਮ ਅੱਗੇ ਸੀਗੀ ਤੇ ਸਾਨੂੰ ਪਿੱਛੇ ਪਤਾ ਲੱਗਿਆ ਕਿ ਇੱਕੇ ਦਮ ਇਹਨਾਂ ਦੇ ਜਿਹੜੇ ਹਾਲਾਤ ਵਿਗੜ ਗਏ ਇੱਕੇ ਦਮ ਇਹਨਾਂ ਨੂੰ ਜਿਹੜਾ ਚੱਕਰ ਆਉਣਾ ਸਟਾਰਟ ਹੋ ਗਿਆ ਡਿੱਗ ਪੇ ਗਿਰ ਗਏ ਜਿਹਨੂੰ ਮਰਗੀ ਦਾ ਦੌਰਾ ਕਹਿੰਦੇ ਆ ਉਹ ਹੋਇਆ ਫਿਰ ਇਹਨਾਂ ਦੇ ਫੋਟੇਜ ਕੀਤੇ ਗਏ ਕਿਉਂਕਿ ਸਾਨੂੰ ਸਟ੍ਰਿਕਟ ਆਰਡਰ ਹੈ ਕਿ ਇਹਨਾਂ ਨੂੰ ਕੋਈ ਮੈਡੀਸਿਨ ਨਹੀਂ ਦੇਣੀ ਇਹਨਾਂ ਵੱਲੋਂ ਵੀ ਇਹੀ ਆ ਜਿਹੜੇ ਬੈਠੇ ਹੋਏ ਆ ਵੀ ਅਸੀਂ ਕੋਈ ਮੈਡੀਸਿਨ ਨਹੀਂ ਖਾਣੀ ਭਲਾਂ ਦੀ ਸਾਡੀ ਪੱਕੀ ਲੱਗੀ ਹੋਈ ਆ ਫਿਰ ਇਹਨਾਂ ਦਾ ਫੁਟੇਜ ਕੀਤਾ ਗਿਆ ਫੁਟੇਜ ਕਰਨ ਤੋਂ ਬਾਅਦ ਮ사ਜ ਕੀਤੀ ਗਈ ਮ사ਜ ਕਰਨ ਦੇ ਨਾਲ ਨਾਲ ਇਹਨਾਂ ਦੀ ਚੈਸਟ ਥੋੜੀ ਜੀ ਦੱਬੀ ਗਈ ਔਰ ਦੰਦ ਘੜਿਕਾ ਜਿਹੜਾ ਉਹਨੂੰ ਖੋਲਣਾ ਬਹੁਤ ਜ਼ਰੂਰੀ ਸੀ ਉਹ ਖੋਲਿਆ ਥੋੜੀ ਜੀ ਝਾਗ ਆਈ ਮੂੰਹ ਚੋਂ ਸਾਫ਼ ਕੀਤੀ ਮੁੜ ਕੇ ਉਹਦੀ ਸਟੇਬਿਲਟੀ ਬਣੀ 5-10 ਮਿੰਟ ਬਾਅਦ ਉਹਨਾਂ ਦਾ ਚੈੱਕਅਪ ਹੋਇਆ ਜਿਹੜਾ ਉਹਨਾਂ ਦਾ ਬੀਪੀ ਵੀ ਲੋ ਆਇਆ ਥੋੜਾ ਜਿਹਾ ਉਹ ਚੀਜ਼ਾਂ ਬਹੁਤ ਖਤਰਨਾਕ ਹੋ ਜਾਂਦੀਆਂ ਜਦੋਂ ਕਿਸੇ ਦੀ ਮੈਡੀਸਿਨ ਚੱਲਦੀ ਹੋਵੇ ਔਰ ਉਹ ਅੰਸ਼ਣ ਤੇ ਬੈਠ ਜਾਣ ਉਦੋਂ ਕੰਟਰੋਲ ਦੇ ਵਿੱਚ ਨਹੀਂ ਰਹਿੰਦੀਆਂ ਚੀਜ਼ਾਂ ਬਹੁਤੇ ਬਜ਼ੁਰਗਾਂ ਦੀ ਜਿਹੜੀ ਮੈਡੀਸਿਨ ਚੱਲਦੀ ਹੈ ਤੇ ਬੀਪੀ ਦੀ ਬਹੁਤਿਆਂ ਨੂੰ 슈ਗਰ ਦੀ ਹੈ ਤੇ ਬਹੁਤਿਆਂ ਨੂੰ ਹੋਰ ਵੀ ਕੋਈ ਮੈਡੀਸਿਨਾਂ ਲੱਗੀਆਂ ਹੋਈਆਂ ਕਿਸੇ ਨੂੰ ਪਹਿਲਾਂ ਤੋਂ ਮਿਰਗੀ ਦੇ ਦੌਰੇ ਦੀ ਕੋਈ ਸ਼ਿਕਾਇਤ ਆ ਉਹਨਾਂ ਦਾ ਹੀ ਦਵਾਈ ਲੱਗੀ ਹੋਈ ਆ ਉਹ ਦਵਾਈ ਰੂਟੀਨ 'ਚ ਖਾਣੀ ਪਊਗੀ ਜੇ ਬੰਦ ਕਰਤੀ ਤਾਂ ਉਹ ਖਤਰਨਾਕ ਮੈਨੂੰ ਲੱਗਦਾ ਵੀ ਇਹ ਜਿਹੜੀ ਅੱਜ ਦੀ ਹਾਲਾਤ ਬਣੇ ਨੇ ਇਹ ਤੋਂ ਵੀ ਬੱਤਰ ਹੋ ਸਕਦੇ ਆ ਕੱਲ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਇਹ ਬਜ਼ੁਰਗ ਉਹ ਨੇ ਜਿਨ੍ਹਾਂ ਦੀ ਏਜ 80+ ਆ ਕਿਸੇ ਦੀ ਕਈ ਉਹ ਜੇ ਨੌਜਵਾਨ ਨੇ ਜਿਨ੍ਹਾਂ ਦੀ ਮੈਡੀਸਿਨ ਲੱਗੀ ਹੋਈ ਆ ਕੋਈ ਨਾ ਕੋਈ ਬਿਮਾਰੀਆਂ ਉਹਨਾਂ ਨੂੰ ਜੈਨੇਟਿਕਲੀ ਐ ਇਹ ਚੀਜ਼ ਬੜੀ ਖਤਰਨਾਕ ਆ